ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Amrinder Singh Maan, ਡਾਕਟਰ PS Maan ਤੇ ਦਵਿੰਦਰ ਕੌਰ MC ward number 27 ਤੋਂ, ਉਹਨਾਂ ਦਾ ਬੇਟਾ। ਮੈਂ canada ਤੋਂ, ਤੇ ਮੈਂ ਸਭ ਨੂੰ ਤੁਹਾਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਦੇਸ਼ ਵਿਦੇਸ਼ ਦੇ ਵਿੱਚ ਵਸਦੇ ਹੋਏ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੇਰੇ ਵੱਡਿਆਂ ਨੂੰ, ਛੋਟਿਆਂ ਨੂੰ ਲੱਖ ਲੱਖ ਮੁਬਾਰਕਾਂ। ਦੀਵਾਲੀ ਸਾਡੇ ਲਈ ਬਹੁਤ ਖਾਸ ਆ ਤਿਉਹਾਰ ਆ ਸਾਡੇ ਸਾਰੇ ਪੰਜਾਬੀਆਂ ਲਈ। ਤੁਹਾਨੂੰ ਪਤਾ ਹੈ ਅਸੀਂ ਦੀਵਾਲੀ ਵਾਲੇ ਦਿਨ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਇੱਕ ਦੂਜੇ ਨਾਲ ਇਕੱਠੇ ਹੁੰਦੇ ਹਾਂ। ਦੀਵਾਲੀ ਮਤਲਬ ਸਭ ਤੋਂ ਇੰਪੋਰਟੈਂਟ ਤਿਉਹਾਰ ਮੰਨਿਆ ਗਿਆ ਆ ਸਾਡੇ ਇੰਡੀਆ ਵਿੱਚ, ਕਿ ਵਿਦੇਸ਼ ਵਿਦੇਸ਼ ਵਿੱਚ ਵੀ ਦੀਵਾਲੀ ਬੜੀ ਮਸ਼ਹੂਰ ਹੈਗੀ ਆ। ਬਟ ਯਾ ਦੀਵਾਲੀ ਵਾਲੇ ਦਿਨ ਸਭ ਤੋਂ ਜਿਹੜਾ ਅਸੀਂ ਅੱਜ ਕੱਲ੍ਹ ਦੇ ਟਾਈਮ 'ਚ ਦੇਖਦੇ ਆ ਰਹੇ ਹਾਂ ਕਿ ਹੁਣ ਬਹੁਤ ਕੁਝ ਚੇਂਜ ਹੋ ਗਿਆ ਆ। ਲੋਕੀ ਨਸ਼ਾ ਕਰਦੇ ਆ, ਲੋਕੀ ਗਲਤ ਚੀਜ਼ਾਂ ਵੱਲ, ਡਰੱਗਸ ਵੱਲ ਜਾ ਰਹੇ ਆ, ਹੋਰ ਚੀਜ਼ਾਂ ਵੱਲ, ਮਤਲਬ ਗਲਤ ਸੰਗਤ ਵਿੱਚ ਜਾ ਰਹੇ ਆ। ਮਤਲਬ ਪਹਿਲਾਂ ਜੋ ਅਸੀਂ ਬਚਪਨ 'ਚ ਦੇਖਦੇ ਸੀਗੇ, ਮਜ਼ਾ ਆਉਂਦਾ ਸੀਗਾ, ਹੁਣ ਥੋੜਾ ਜਿਹਾ ਚੇਂਜ ਹੁੰਦਾ ਜਾ ਰਿਹਾ ਆ। ਮੇਰਾ ਸਾਰਿਆਂ ਨੂੰ ਇੱਕੋ ਹੀ ਮੈਸੇਜ ਆ, ਸਾਰਿਆਂ ਨੂੰ ਮੈਂ ਇੱਕੋ ਹੀ ਕਹਿਣਾ ਚਾਹੁੰਦਾ ਆ ਕਿ ਮਤਲਬ ਜੋ ਪਹਿਲਾਂ ਟਾਈਮ ਸੀ, ਜਦੋਂ ਇਕੱਠੇ ਹੋ ਕੇ ਆਪਾਂ ਸਾਰੇ ਘਰ ਪਰਿਵਾਰ ਦੇ ਵਿੱਚ ਦੀਵਾਲੀ ਨੂੰ ਇੰਜੋਏ ਕਰਦੇ ਹੁੰਦੇ ਸੀ, ਪਾਠ ਪੂਜਾ ਕਰਦੇ ਹੁੰਦੇ ਸੀਗੇ ਤੇ ਅਸੀਂ ਰਹਿੰਦੇ ਹੁੰਦੇ ਸੀ ਇਕੱਠੇ ਸਾਰੇ, ਉਹ ਇੱਕ ਮਜ਼ਾ ਆਉਂਦਾ ਸੀਗਾ। ਕਿ ਨਸ਼ਿਆਂ ਦੇ ਵਿੱਚ ਰਹਿ ਕੇ, ਗਲਤ ਚੀਜ਼ਾਂ ਸੰਗਤਾਂ 'ਚ ਪੈ ਕੇ ਦੀਵਾਲੀ ਦਾ ਕੋਈ ਮਜ਼ਾ ਨਹੀਂ। ਜੋ ਪਰਿਵਾਰ ਦੇ ਨਾਲ, ਸੰਗਤ ਦੇ ਨਾਲ ਬਹਿ ਕੇ, ਪਰਿਵਾਰਕ ਮੈਂਬਰਾਂ ਦੇ ਨਾਲ ਦੀਵਾਲੀ ਮਨਾਉਣ ਦਾ ਮਜ਼ਾ ਆ, ਉਹ ਮਜ਼ਾ ਕਿਤੇ ਵੀ ਹੈ ਨਹੀਂਗਾ। ਸੋ ਮੈਂ ਸਭ ਨੂੰ ਫਿਰ ਇੱਕੋ ਹੀ ਗੱਲ ਦੀ ਅਪੀਲ ਕਰਦਾ ਆ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਕੋਈ ਵੀ ਗਲਤ ਸੰਗਤ ਵਿੱਚ ਨਾ ਜਾਵੋ। ਜੇ ਤੁਸੀਂ ਕਿਸੇ ਮਿਸਗਾਈਡਡ ਹੋਏ ਹੋ, ਤੁਸੀਂ ਇਦਾਂ ਦੇ ਲੋਕਾਂ ਦੇ ਨਾਲ ਆ ਕੇ ਮਿਲੋ ਜਿਹੜੇ ਤੁਹਾਨੂੰ ਪਰਮਾਤਮਾ ਨਾਲ ਜੁੜੋ, ਜਿਹੜਾ ਤੁਹਾਨੂੰ ਸੱਚਾ ਰਾਹ ਦਿਖਾਵੇ ਕਿ ਅਸਲ ਮਜ਼ਾ ਪਰਿਵਾਰ ਦੇ ਵਿੱਚ ਰਹਿ ਕੇ, ਖੁਸ਼ੀਆਂ ਮਨਾ ਕੇ ਤੇ ਸਾਰੀ ਸੰਗਤ ਨਾਲ ਰਲ ਕੇ ਹੀ ਮਨਾਉਣ ਦਾ ਆ, ਨਾ ਕਿ ਕਿਸੇ ਨਸ਼ੇ ਦੇ ਵਿੱਚ ਆ ਕੇ ਇਕੱਲੇ ਕਿਤੇ ਗੁੰਮਸੁੰਮ ਦੀਵਾਲੀ ਮਨਾਉਣ ਦਾ ਆ। ਸੋ ਇਹੀ ਕਹਿ ਕੇ ਮੈਂ ਸਭ ਨੂੰ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਫੇਰ ਬੋਲਦਾ ਹਾਂ ਤੇ ਦੀਵਾਲੀ ਦੀਆਂ ਫਿਰ ਫਿਰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।